ਅੱਜ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਕੇਵਲ ਦਾਸ ਜੀ ਦੇ ਅਸਥਾਨਾਂ ਦੇ ਉੱਤੇ ਇਕਾਹਠਵਾਂ ਜੋੜ ਮੇਲਾ ਸੰਗਤਾਂ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾ ਰਹੀਆਂ ਹਨ। ਇਸ ਜਗ੍ਹਾ ਦੇ ਉੱਤੇ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਲੱਖਾਂ ਦੀ ਤਾਦਾਦ ਦੇ ਵਿੱਚ ਲੰਗਤ ਆ ਸੰਗਤ ਆ ਕੇ ਝੋਲੀਆਂ ਭਰ ਕੇ ਲੈ ਜਾਂਦੇ ਹਨ। ਹਰ ਮੁਰਾਦ ਇਸ ਜਗ੍ਹਾ ਤੋਂ ਪੂਰੀ ਹੁੰਦੀ ਹੈ। ਇਸੇ ਕਰਕੇ ਹੀ ਹਰ ਸਾਲ ਇਹ ਜੋ ਜੋੜ ਮੇਲਾ ਹੈ, ਹਰ ਸਾਲ ਸੰਗਤ ਵੱਧਦੀ ਜਾ ਰਹੀ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਆ ਕੇ ਗੁਰੂ ਘਰ ਦੇ ਦਰਸ਼ਨ ਕਰਦੇ ਹਨ ਤੇ ਆਪਣੀਆਂ ਮੁਰਾਦਾਂ ਪੂਰੀਆਂ ਕਰਦੇ ਹਨ। ਮੈਂ ਵੀ ਇਸ ਜਗ੍ਹਾ ਦੇ ਉੱਤੇ, ਇਸ ਜੋੜ ਮੇਲੇ ਦੇ ਉੱਤੇ, ਜੋ ਹਰ ਸਾਲ ਸੰਗਤਾਂ ਬੜੀ ਉਤਸ਼ਾਹ ਦੇ ਨਾਲ ਮਨਾਉਂਦੀਆਂ ਹਨ, ਮੈਂ ਵੀ ਨਤਮਸਤਕ ਹੋ ਕੇ ਇੱਥੇ ਸੰਗਤਾਂ ਨੂੰ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਾਲਾਨੇ ਜੋੜ ਮੇਲੇ ਦੇ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ ਮਹਾਰਾਜ ਦੀ ਕਿਰਪਾ ਨਾਲ?
ਅਸੀਂ ਬੇਨਤੀ ਕਰ ਸਕਦੇ ਹਾਂ, ਸੰਦੇਸ਼ ਨਹੀਂ, ਬੇਨਤੀ ਕਰਦੇ ਹਾਂ ਕਿ ਹਰ ਸਾਲ ਜਿਸ ਤਰ੍ਹਾਂ ਬਾਕੀ ਸੰਗਤ ਆਉਂਦੀ ਹੈ, ਹੋਰ ਵੀ ਸੰਗਤਾਂ ਵੱਧ ਚੜ੍ਹ ਕੇ ਇਸ ਜਗ੍ਹਾ ਦੇ ਉੱਤੇ ਆਉਣ, ਕਿਉਂਕਿ ਸੰਗਤਾਂ ਨੇ ਆਪਣੇ ਵਾਸਤੇ ਆਉਣਾ ਹੈ, ਬਾਬਾ ਜੀ ਵਾਸਤੇ ਨਹੀਂ ਆਉਣਾ। ਜੋ ਜੋ ਇੱਥੇ ਆਏਗਾ, ਨਤਮਸਤਕ ਹੋਏਗਾ, ਉਹਨਾਂ ਦੀਆਂ ਝੋਲੀਆਂ ਭਰਦੇ ਹਨ। ਤੇ ਜਿਹੜਾ ਜਿਹੜਾ ਮੇਰੀ ਆਵਾਜ਼ ਸੁਣਦਾ, ਜਿੱਥੇ ਵੀ ਆਵਾਜ਼ ਮੇਰੀ ਜਾਏਗੀ, ਇਹ ਸਾਰੀਆਂ ਸੰਗਤਾਂ ਇੱਥੇ ਆ ਕੇ ਗੁਰੂ ਦੇ ਦਰਸ਼ਨ ਕਰਨ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਮੇਲਾ ਸੰਤ ਧੰਨ ਧੰਨ ਸੰਤ ਬਾਬਾ ਕੇਵਲ ਦਾਸ ਜੀ ਰੋਹੀ ਵਾਲੇ ਆਪ ਕਰਾਇਆ ਕਰਦੇ ਸਨ। ਤਕਰੀਬਨ ਅੱਜ ਇਕਾਹਠਵਾਂ ਮੇਲਾ ਹੈ। ਮੇਰੀ ਸੁਰਤ ਦੇ ਵਿੱਚ ਇਹ ਮੇਲਾ ਸ਼ੁਰੂ ਹੋਇਆ ਸੀ, ਉਸ ਦੇ ਹਿਸਾਬ ਨਾਲ ਅੱਜ ਇਕਾਹਠਵਾਂ ਮੇਲਾ ਹੈ ਮਨਾ- ਮਨਾਇਆ ਜਾ ਰਿਹਾ ਹੈ। ਤੇ ਇੱਥੇ ਦੂਰ ਦੁਰਾਡੋਂ, ਵਿਦੇਸ਼ਾਂ ਪ੍ਰਦੇਸ਼ਾਂ ਤੋਂ ਦੂਰ ਦੁਰਾਡੋਂ ਸੰਗਤ ਆ ਕੇ ਖੰਡਵਰ ਸਾਹਿਬ ਤੇ ਆਪਣੀ ਮਨੋਕਾਮਨਾ ਪੂਰੀ ਕਰਨ ਵਾਸਤੇ ਆ ਰਹੀਆਂ ਸੰਗਤ। ਹਰ ਸਾਲ ਇਸ ਤਰ੍ਹਾਂ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਤੇ ਬਾਕੀ ਸੰਗਤਾਂ ਨੂੰ ਮੈਂ ਬੇਨਤੀ ਕਰੂੰਗਾ, ਜਿਸ ਤਰ੍ਹਾਂ ਸੰਤ ਬਾਬਾ ਕੇਵਲ ਦਾਸ ਜੀ ਨੇ ਪੂਰਨੇ ਪਾਏ ਆ, ਉਹਨਾਂ ਨਾਮ ਜਪਿਆ, ਇਸ ਧਰਤੀ ਨੂੰ ਭਾਗ ਲਾਏ ਆ, ਇਸੇ ਤਰ੍ਹਾਂ ਹੀ ਸੰਗਤਾਂ ਉਹਨਾਂ ਦੇ ਪੂਰਨਿਆਂ ਤੇ ਚੱਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।